ਹੈਲੋ ਜੀ, ਕਿਵੇਂ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਕੁਝ ਚਟਪਟਾ ਸਾ ਕੁਝ ਖਾਣ ਵਾਸਤੇ, ਮਤਲਬ ਜਿਵੇਂ ਬੱਚੇ ਕਹਿ ਰਹੇ ਸੀ ਡੇਲੀ ਆਲੂ ਵਾਲੀ ਰੋਟੀ ਖਾ ਕੇ ਮਨ ਜਿਹਾ ਥੋੜ੍ਹਾ ਜਿਹਾ ਮਤਲਬ ਨਹੀਂ ਕਰਦਾ ਹੁਣ ਆਲੂ ਵਾਲੀ ਰੋਟੀ ਨੂੰ, ਤੁਸੀਂ ਵੀ ਸੰਡੇ ਬਣਾਉਂਦੇ ਹੋ ਤੇ ਤੁਸੀਂ ਅੱਜ ਇਸ ਤਰ੍ਹਾਂ ਕਰੋ ਕਿ ਸਾਨੂੰ ਨਾ ਕਚੋਰੀਆਂ ਬਣਾ ਕੇ ਦਿਓ। ਤੇ ਮੈਂ ਕਿਹਾ ਚਲੋ ਮੈਂ ਟਰਾਈ ਕਰਦੀ ਹਾਂ। ਆਲੂ ਵੈਸੇ ਮੈਂ ਬੋਇਲ ਕੀਤੇ ਸੀਗੇ ਰੋਟੀ ਵਾਸਤੇ, ਬੱਚੇ ਕਹਿੰਦੇ ਅਸੀਂ ਰੋਟੀ ਨਹੀਂ ਖਾਣੀ, ਕਚੋਰੀ ਬਣਾ ਕੇ ਦਿਓ। ਮੈਂ ਕਿਹਾ ਚਲੋ ਅਸੀਂ ਹੁਣ ਕਚੋਰੀ ਬਣਾਉਣੀ ਜਿਹੜੀ ਆ ਉਹ ਵੀ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਦੇ ਹਾਂ ਕਿ ਅਸੀਂ ਕਿਵੇਂ ਬਣਾਉਣੀ ਆ। ਤੇ ਅਸੀਂ ਸਭ ਤੋਂ ਪਹਿਲਾਂ ਲੈ ਲਿਆ ਹੋਇਆ ਸੀਗਾ, ਮੈਂ ਨਾ ਨੀਚੇ ਮੈਦਾ ਵੀ ਛਾਣਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ ਦੋ ਕਲਰ ਆ ਰਹੇ ਨੇ, ਉੱਪਰ ਆਟੇ ਦਾ ਆ ਤੇ ਆ ਦੇਖੋ ਜੀ ਨੀਚੇ ਮੈਦਾ ਆ, ਠੀਕ ਹੈ, ਪੂਰਾ ਵਾਈਟ ਆ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਨਮਕ ਪਾਵਾਂਗੇ ਹਲਕਾ ਜਿਹਾ, ਹਲਕਾ ਜਿਹਾ ਹੀ ਪਾਉਣਾ ਹੈ, ਮਤਲਬ ਘੱਟ ਹੀ ਨਮਕ ਚਾਹੀਦਾ ਕਿਉਂਕਿ ਅਸੀਂ ਆਲੂਆਂ ਵਿੱਚ ਵੀ ਪਾਉਣਾ ਹੈ। ਆਲੂ ਵੀ ਮੈਂ ਲਾਗੇ ਬੋਇਲ ਕਰਕੇ ਤੇ ਛਿੱਲ ਕੇ ਰੱਖ ਲਏ ਹੋਏ ਆ। ਮੈਂ ਛੋਟਾ ਜਿਹਾ ਪਿਆਜ਼ ਇੱਕ ਬਰੀਕ ਕੱਟ ਕੀਤਾ ਹੋਇਆ, ਨਾਲ ਹਰੀ ਮਿਰਚ ਵੀ ਕੱਟ ਕੀਤੀ ਹੈ। ਆ ਮੈਦੇ ਦੇ ਅਕੋਰਡਿੰਗ ਹੀ ਅਸੀਂ ਨਮਕ ਜਿਹੜਾ ਪਾ ਲੈਣਾ ਹੈ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ, ਦੇਖੋ ਅਜਵਾਇਨ ਥੋੜ੍ਹੀ ਜਿਹੀ। ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਤੇ ਹੁਣ ਮੈਂ ਇਹਦੇ 'ਚ ਪਾਉਂਗੀ ਆਇਲ, ਰਿਫਾਈਨਡ ਆਇਲ ਪਾਵਾਂਗੇ ਮੋਨ ਦੀ ਤਰ੍ਹਾਂ, ਜਿੱਦਾਂ ਕਿ ਅਸੀਂ ਇਹ ਜ਼ਰੂਰੀ ਹੁੰਦਾ ਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਇਸ ਤਰ੍ਹਾਂ ਕਰਨਾ ਆ ਕਿ ਇਸ ਦੀ ਨਾ ਗੱਠ ਜਿਹੀ ਵੱਜਣੀ ਚਾਹੀਦੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ। ਤੇ ਜਿਹੜੀ ਅਸੀਂ ਅਜਵਾਇਨ ਪਾਉਂਦੇ ਆ ਉਹ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਆ, ਉਹ ਪਾਉਣੀ ਬਹੁਤ ਜ਼ਰੂਰੀ ਆ। ਅਗਰ ਬੱਚੇ ਤੁਹਾਡੇ ਨਹੀਂ ਪਸੰਦ ਕਰਦੇ, ਨਹੀਂ ਉਹਨਾਂ ਨੂੰ ਵਧੀਆ ਲੱਗਦੀ, ਤੇ ਤੁਸੀਂ ਸਕਿਪ ਕਰ ਸਕਦੇ ਆ। ਜਦੋਂ ਆ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਨਾ, ਤੇ ਇਹ ਦੇਖੋ ਆਪਸ ਦੇ ਵਿੱਚ ਪਕੜ ਤੇ ਪਹਿਲਾਂ ਹੀ ਹੋਣ ਲੱਗ ਗਈ ਹੈ ਨਾ ਮਿਕਸ ਕਰਦੇ ਕਰਦੇ। ਬਸ ਇਸ ਤਰ੍ਹਾਂ ਦਾ ਮੋਨ ਜਿਹੜਾ ਨਾ ਸਾਡਾ ਰੈਡੀ ਹੋਣਾ ਚਾਹੀਦਾ ਆ। ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਹਲਕਾ ਹਲਕਾ ਕਰਕੇ ਪਾਣੀ। ਮੈਂ ਬੋਟਲ ਲੈ ਲਈ ਹੋਈ ਆ, ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਗੀ ਕਿਉਂਕਿ ਇਹ ਆਟੇ ਵਾਂਗੂ ਅਸੀਂ ਇਹਨੂੰ ਰੈਡੀ ਕਰਨਾ ਹੈ। ਥੋੜ੍ਹਾ ਜਿਹਾ ਹਾਰਡ ਕਰਨਾ, ਬਹੁਤ ਜ਼ਿਆਦਾ ਨਹੀਂ, ਸੇਮ ਆਟੇ ਵਾਂਗੂ ਹੀ ਬਣਾਵਾਂਗੇ, ਥੋੜ੍ਹਾ ਜਿਹਾ ਫਰਕ ਰੱਖਾਂਗੇ, ਜ਼ਿਆਦਾ ਨਹੀਂ।
ਇਸ ਤਰ੍ਹਾਂ ਕਰਕੇ ਅਸੀਂ ਪੂਰਾ ਆਟਾ ਜਿਹੜਾ ਚੰਗੀ ਤਰ੍ਹਾਂ ਰੈਡੀ ਕਰ ਲੈਣਾ ਆ। ਆਟਾ ਅਸੀਂ ਮਲ ਕੇ ਚੰਗੀ ਤਰ੍ਹਾਂ ਰੈਡੀ ਕਰ ਲਿਆ ਹੋਇਆ। ਹੁਣ ਥੋੜਾ ਜਿਹਾ ਹੱਥ ਨੂੰ ਇਸ ਤਰ੍ਹਾਂ ਕਰਕੇ ਮੈਂ ਆਇਲ ਲਗਾ ਲਿਆ ਤੇ ਇਹਨੂੰ ਥੋੜਾ ਜਿਹਾ ਹੁਣ ਫਿਰ ਇਸ ਤਰ੍ਹਾਂ ਕਰਕੇ ਹੱਥ ਦੇ ਨਾਲ ਅਸੀਂ ਰੈਡੀ ਕਰ ਲਾਂਗੇ ਤੇ ਇਹਨੂੰ 2 ਕੁ ਮਿੰਟ ਦੀ ਰੈਸਟ ਤੇ ਰੱਖ ਦਿੰਨੇ ਆ, ਕਿਉਂਕਿ ਉਨੀ ਦੇਰ ਅਸੀਂ ਜਿਹੜਾ ਆਪਣਾ ਮਸਾਲਾ ਹੈ ਉਹਨੂੰ ਰੈਡੀ ਕਰਾਂਗੇ। ਬਸ ਇਸ ਤਰ੍ਹਾਂ ਅਸੀਂ ਇਹਨੂੰ ਥੋੜੀ ਦੇਰ ਰੈਸਟ ਤੇ ਰੱਖ ਦਾਂਗੇ। ਹੁਣ ਅਸੀਂ ਕਰਾਂਗੇ ਜੀ ਆਲੂਆਂ ਨੂੰ ਰੈਡੀ। ਤੇ ਅਸੀਂ ਇਹਦੇ ਚ ਪਾ ਰਹੇ ਹਾਂ ਜੀ ਛੋਟਾ ਜਿਹਾ ਪਿਆਜ਼ ਬਰੀਕ ਕੱਟਿਆ ਹੋਇਆ ਤੇ ਦੋ ਤੋਂ ਤਿੰਨ ਮਿਰਚਾਂ ਲਈਆਂ ਮੈਂ, ਬਰੀਕ ਕੱਟ ਕੀਤੀਆਂ। ਧਨੀਆ ਮੇਰੇ ਕੋਲ ਅੱਜ ਫਿਰ ਨਹੀਂ ਜੇ ਹੈਗਾ ਤੇ ਨਾ ਹੀ ਮੈਂ ਮਾਰਕੀਟ ਤੋਂ ਮੰਗਵਾਇਆ, ਬਸ ਉਹ ਭੁੱਲ ਗਈ ਸੀ ਇੰਨਾ ਕੁ ਮੈਂ। ਜੀਰਾ ਪਾ ਰਹੇ ਹਾਂ ਥੋੜਾ ਜਿਹਾ। ਤੇ ਹੁਣ ਅਸੀਂ ਪਾਵਾਂਗੇ ਆਲੂਆਂ ਦੇ ਵਿੱਚ ਆਲੂਆਂ ਦੇ ਅਕੋਰਡਿੰਗ ਨਮਕ, ਗਰਮ ਮਸਾਲਾ ਪਾਵਾਂਗੇ, ਕਲਰ ਵਾਲੀ ਹਲਕੀ ਹਲਕੀ ਜਿਹੀ ਮਿਰਚ ਪਾ ਲੈਣੀ ਹੈ। ਹੁਣ ਮੈਂ ਪਾ ਰਹੀ ਇਹਦੇ 'ਚ 1 ਚਮਚ ਆਮਚੂਰ ਪਾਊਡਰ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ। ਤੇ ਹੁਣ ਮੈਂ ਪਾ ਰਹੀ ਇਹਦੇ 'ਚ ਚਿੱਲੀ ਫਲੇਕਸ, ਜਿਹੜੀਆਂ ਕਿ ਡੈਕੋਰੇਟ ਬਹੁਤ ਵਧੀਆ ਕਰਦੀਆਂ ਨੇ। ਤੇ ਹੁਣ ਮੈਂ ਪਾ ਰਹੀ ਹਾਂ ਹਲਕੀ ਜਿਹੀ ਅਜਵਾਇਣ। ਤੇ ਇਹਨੂੰ ਹੁਣ ਮੈਂ ਕਰੂੰਗੀ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਮਿਕਸ, ਕਿਉਂਕਿ ਮਿਕਸ ਥੋੜਾ ਵਧੀਆ ਹੋਣਾ ਚਾਹੀਦਾ ਤੇ ਮੈਨੂੰ ਹੱਥ ਦੇ ਨਾਲ ਕੀਤੇ ਬਿਨਾਂ ਵਧੀਆ ਨਹੀਂ ਲੱਗਦਾ। ਮੈਸ਼ਰ ਦੇ ਨਾਲ ਉਹੋ ਜਿਹਾ ਨਹੀਂ ਹੁੰਦਾ, ਬਟ ਆਲੂ ਤੇ ਆ ਜਾ ਕੇ ਹੱਥ ਦੇ ਨਾਲ ਹੀ ਕਰਨੇ ਪੈਂਦੇ ਆ। ਇਸੇ ਕਰਕੇ ਨਾ ਮੈਂ ਆਪਣੇ ਲੈਫਟ ਹੈਂਡ ਦੇ ਨੇਲ ਜਿਹੜੇ ਆ ਬਿਲਕੁਲ ਨਹੀਂ ਰੱਖੇ ਹੋਏ, ਕਿਉਂਕਿ ਮੈਂ, ਉਹ ਸੌਰੀ, ਰਾਈਟ ਹੈਂਡ ਕਹਿਣਾ ਸੀ, ਰਾਈਟ ਹੈਂਡ ਦੇ ਨਾਲ ਸਾਰਾ ਘਰ ਦਾ ਕੰਮ ਕਰਨਾ ਹੁੰਦਾ ਆ, ਫਿਰ ਨੇਲ ਜਿਹੜੇ ਨਾ ਇਹਦੇ ਵਧੀਆ ਨਹੀਂ ਲੱਗਦੇ ਹੈਗੇ। ਫਿਰ ਕੰਮ ਹੁੰਦਾ ਵੀ ਨਹੀਂ ਨਾ ਨੇਲ ਹੋਣ ਤਾਂ। ਸਾਰੇ ਐਵੇਂ ਦੇ ਕੰਮ ਕਰਦੇ ਕਰਦੇ ਤੇ ਫਿਰ ਤੇ ਵਿੱਚੇ ਹੀ ਆਲੂ ਫਸ ਜਾਣੇ ਸੀ। ਮੇਰੇ ਕੋਲ ਤਾਂ ਹੁੰਦਾ ਨਹੀਂ ਜੀ, ਦੋਨਾਂ ਹੱਥਾਂ ਦੇ ਨੇਲ ਰੱਖ ਕੇ ਨਹੀਂ ਕੰਮ ਹੁੰਦਾ, ਨਾਲੇ ਵਧੀਆ ਨਹੀਂ ਲੱਗਦੇ ਮੈਨੂੰ, ਇਸ ਲਈ ਮੈਂ ਰਾਈਟ ਹੈਂਡ ਦੇ ਨੇਲ ਜਿਹੜੇ ਨਹੀਂ ਰੱਖਦੀ। ਆਹ ਦੇਖੋ ਕਿੰਨੇ ਵਧੀਆ ਨਾਲੇ ਮਿਕਸ ਹੋ ਗਏ ਹੋਏ ਨੇ ਜੀ। ਤੇ ਉਧਰ ਸਾਡਾ ਜਿਹੜਾ ਆਟਾ ਸੀ ਰੈਸਟ ਤੇ ਰੱਖਿਆ ਹੋਇਆ ਸੀ, ਉਹਨੂੰ ਵੀ ਰੈਸਟ ਮਿਲ ਗਈ। ਤੇ ਹੁਣ ਅਸੀਂ ਰੱਖਾਂਗੇ ਗੈਸ ਦੇ ਉੱਪਰ ਕੜਾਹੀ ਤੇ ਸ਼ੁਰੂ ਕਰਾਂਗੇ ਆਪਣੀ ਕਚੋਰੀ ਨੂੰ ਬਣਾਉਣਾ। ਤੇ ਚਲੋ ਜੀ, ਤੇ ਚਲੋ ਅਸੀਂ ਸ਼ੁਰੂ ਕਰਦੇ ਹਾਂ ਕਚੋਰੀ ਬਣਾਉਣੀ। ਅਸੀਂ ਛੋਟੇ ਛੋਟੇ ਪੇੜੇ ਲੈਣੇ ਆ ਪਹਿਲਾਂ। ਤੁਹਾਨੂੰ ਪਤਾ ਹੀ ਹੈ ਕਿ ਇਹ ਜ਼ਿਆਦਾ ਪਤਲੀਆਂ ਨਹੀਂ ਹੁੰਦੀਆਂ ਕਚੋਰੀਆਂ, ਇਹ ਮੋਟੀਆਂ ਮੋਟੀਆਂ ਹੀ ਸੋਹਣੀਆਂ ਲੱਗਦੀਆਂ। ਵਿੱਚ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਬਣਾਉਣਾ ਆ, ਇਸ ਲਈ।
ਇਸ ਤਰ੍ਹਾਂ ਅਸੀਂ ਨਾ ਛੋਟੇ ਛੋਟੇ ਪੇੜੇ ਲੈ ਲੈਣੇ ਆ। ਸੁੱਕੇ ਆਟੇ ਦੇ ਨਾਲ ਨਾ ਇਹਨੂੰ ਮੈਂ ਬਿਲਕੁਲ ਹਲਕਾ ਜਿਹਾ ਸੁੱਕਾ ਆਟਾ ਲਾਇਆ, ਜ਼ਿਆਦਾ ਨਹੀਂ। ਤੇ ਇਸ ਤਰ੍ਹਾਂ ਇਹਨੂੰ ਅਸੀਂ ਵੇਲ ਲੈਣਾ ਹੈ। ਵੇਲ ਕੇ ਤੇ ਇਹਦੇ ਵਿੱਚ ਅਸੀਂ ਪਾ ਦੇਣੇ ਜੀ ਆਲੂ, ਜਿੰਨੀ ਕਿ ਤੁਸੀਂ ਜਿੱਦਾਂ ਅਸੀਂ ਰੋਟੀ ਬਣਾਉਂਦੇ ਆ, ਉਦਾਂ ਹੀ ਅਸੀਂ ਆਲੂ ਰੈਡੀ ਕਰਨੇ ਤੇ ਉਦਾਂ ਹੀ ਅਸੀਂ ਇਹਦੇ ਵਿੱਚ ਭਰਨੇ ਆ। ਤੇ ਅਸੀਂ ਇਹਨੂੰ ਇੱਥੋਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਫੜ ਕੇ, ਪ੍ਰੈਸ ਕਰਕੇ ਨਾ, ਤੇ ਇੱਥੋਂ ਅਸੀਂ ਇਹਨੂੰ ਜੋੜਨਾ ਆ, ਜਿਹੜੀ ਕਿ ਖੁੱਲੇ ਨਾ। ਇਸ ਤਰ੍ਹਾਂ ਥੋੜਾ ਜਿਹਾ ਅਸੀਂ ਇਹਨੂੰ ਇਦਾਂ ਪ੍ਰੈਸ ਕਰ ਦੇਣਾ ਤਾਂ ਕਿ ਬਹੁਤੀ ਮੋਟੀ ਜਿਹੀ ਨਾ ਰਵੇ ਤੇ ਬੱਚੇ ਕਹਿਣ ਨਾ ਕਿ ਆਟਾ ਹੀ ਆ ਨਿਰਾ। ਠੀਕ ਹੈ ਜੀ, ਇਸ ਤਰ੍ਹਾਂ ਹੀ ਅਸੀਂ ਰੈਡੀ ਕਰਾਂਗੇ। ਇੱਧਰ ਕੜਾਈ ਦੇ ਵਿੱਚ ਸਾਡਾ ਜਿਹੜਾ ਆਇਲ ਆ ਗਰਮ ਹੋ ਗਿਆ ਹੋਇਆ ਤੇ ਹੁਣ ਅਸੀਂ ਇਹਦੇ ਵਿੱਚ ਆਪਣੀਆਂ ਕਚੋਰੀਆਂ ਨੂੰ ਪਾਵਾਂਗੇ। ਹਲਕੇ ਹਲਕੇ ਹੱਥਾਂ ਦੇ ਨਾਲ ਇਦਾਂ ਛੱਡ ਦੇਣੀਆਂ ਅਸੀਂ। ਸਲੋ ਫਲੇਮ ਤੇ ਬਣਾਉਣਾ ਇਹਨਾਂ ਨੂੰ, ਜਿਹੜੀਆਂ ਕਿ ਸਮੋਸਿਆਂ ਵਰਗਾ ਕਲਰ ਆਵੇ, ਬਿਲਕੁਲ ਲਾਈਟ ਬਰਾਊਨ। ਇੱਦਾਂ ਪ੍ਰੈਸ ਕਰਕੇ ਨਾ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਫੇਰ ਪਾਵਾਂਗੇ। ਬਸ ਹੌਲੀ ਹੌਲੀ ਇਦਾਂ ਬਣਨ ਦੇਵਾਂਗੇ। ਹੁਣ ਮੈਂ ਇਹਨੂੰ ਨਾ ਪਲਟ ਰਹੀ ਹਾਂ, ਇੱਕ ਸਾਈਡ ਤੋਂ ਹੋ ਗਈ ਹੋਈ ਹੈ। ਇਦਾਂ ਹੀ ਇਹਨੂੰ ਹੌਲੀ ਹੌਲੀ ਇੱਧਰੋਂ ਪੱਕਣ ਦੇਵਾਂਗੇ ਅਸੀਂ। ਹਾਂਜੀ, ਦੇਖੋ ਜੀ, ਫਲਫੀ ਹੋ ਗਈਆਂ ਨੇ ਜੀ, ਹੁਣ ਫੁੱਲ ਗਈਆਂ ਹੋਈਆਂ ਨੇ ਵਿੱਚ ਤੇ ਬਸ ਸਾਡੀਆਂ ਬਣ ਵੀ ਗਈਆਂ ਨੇ, ਕਲਰ ਵੀ ਬਹੁਤ ਪਿਆਰਾ ਆ ਗਿਆ ਹੋਇਆ ਹੈ। ਤੇ ਹੁਣ ਅਸੀਂ ਇਹਨਾਂ ਨੂੰ ਬਸ 1 ਮਿੰਟ ਹੋਰ ਪਕਾ ਕੇ ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲਵਾਂਗੇ। ਬਹੁਤ ਹੀ ਵਧੀਆ ਕਲਰ ਆ ਗਿਆ ਹੋਇਆ। ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ। ਦੇਖੋ ਜੀ, ਕਿੰਨੀ ਵਧੀਆ ਫਲਫੀ ਹੋ ਗਈ ਹੋਈ ਆ। ਤੇ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਬਾਹਰ ਕੱਢ ਰਹੇ ਹਾਂ। ਬਹੁਤ ਹੀ ਵਧੀਆ ਕ੍ਰਿਸਪੀ ਜਿਹੀਆਂ ਬਣ ਕੇ ਰੈਡੀ ਹੋ ਗਈਆਂ ਹੋਈਆਂ ਜੀ ਸਾਡੀਆਂ ਕਚੋਰੀਆਂ। ਤੇ ਦੇਖੋ, ਉਹ ਵੀ ਜਦੋਂ ਅਸੀਂ ਮਾਰਕੀਟ ਤੋਂ ਲੈਂਦੇ ਆ ਨਾ, ਮੁੱਲ ਲੈ ਕੇ ਖਾਂਦੇ ਆ ਨਾ ਸ਼ਾਪ ਤੋਂ, ਤੇ ਉਹ ਹੋਰ ਵੀ ਵੱਡੀਆਂ ਹੁੰਦੀਆਂ ਜੇ ਤੋਂ, ਹੈ ਨਾ? ਤੇ ਮੈਂ ਤਾਂ ਫੇਰ ਵੀ ਥੋੜ੍ਹੀਆਂ ਜਿਹੀਆਂ ਛੋਟੀਆਂ ਰੱਖੀਆਂ ਨੇ। ਤੇ ਇਸ ਤਰ੍ਹਾਂ ਹੀ ਅਸੀਂ ਜਿਹੜੀਆਂ ਦੂਸਰੀਆਂ ਬਣਾ ਕੇ ਰੱਖੀਆਂ ਹੋਈਆਂ ਸੀ, ਇਸ ਤਰ੍ਹਾਂ ਹੀ ਅਸੀਂ ਉਹ ਵੀ ਤੇਲ ਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਦੇਖੋ, ਪ੍ਰੈਸ ਕਰਕੇ ਪਾਵਾਂਗੇ ਤੇ ਫਿਰ ਬਹੁਤ ਵਧੀਆ ਜਿਹੜੀਆਂ ਫਲਫੀ ਹੋਣੀਆਂ ਹੈ। ਤੇ ਫਲੇਮ ਜਿਹੜਾ ਨਾ ਅਸੀਂ ਘੱਟ ਹੀ ਰੱਖਾਂਗੇ ਤਾਂ ਕਿ ਇਹ ਸੜਨ ਨਾ, ਕਾਲਾਪਨ ਨਾ ਆਵੇ ਇਹਨਾਂ ਤੇ, ਸਿਰਫ ਬਰਾਊਨ ਸ਼ੇਡ ਆਣੀ ਚਾਹੀਦੀ ਹੈ।
ਆਹ ਵੇਖ ਸਕਦੇ ਤੁਸੀਂ, ਦੇਖੋ ਕਿੰਨੀਆਂ ਵਧੀਆ ਕਚੋਰੀਆਂ ਸਾਡੀਆਂ ਬਣ ਕੇ ਰੈਡੀ ਹੋਈਆਂ, ਪਰ ਨਾ ਅਜੇ ਗਰਮ ਬਹੁਤ ਆ। ਮੈਂ ਕਿਹਾ ਮੈਂ ਤੁਹਾਨੂੰ ਖੋਲ ਕੇ ਦੱਸਦੀ ਹਾਂ, ਗਰਮ ਹੈ। ਹਾਂਜੀ, ਕਚੋਰੀਆਂ ਸਾਡੀਆਂ ਨੇ ਗਰਮ, ਫਿਰ ਵੀ ਮੈਂ ਤੁਹਾਨੂੰ ਥੋੜੀ ਜਿਹੀ ਖੋਲ ਕੇ ਜਿਹੜੀ ਦਿਖਾ ਦਿੰਨੀ ਆ। ਵੈਸੇ ਹੈ ਬਹੁਤ ਗਰਮ। ਤੇ ਦੇਖੋ ਜੀ, ਕ੍ਰਿਸਪੀ ਬਣੀ ਹੋਈ ਹੈ। ਲਓ ਜੀ, ਕਰੋ ਚੈੱਕ। ਦੇਖੋ ਕਿੰਨੀ ਵਧੀਆ ਫਲਫੀ ਤੇ ਕ੍ਰਿਸਪੀ ਬਣ ਕੇ ਸਾਡੀਆਂ ਕਚੋਰੀਆਂ ਤੇ ਰੈਡੀ ਹੋ ਗਈਆਂ ਹੋਈਆਂ ਨੇ। ਤੁਸੀਂ ਵੀ ਕਰੋ ਇੰਜੋਏ, ਜਿਹੜੀ ਮਰਜ਼ੀ ਸੌਸ ਦੇ ਨਾਲ ਖਾਓ, ਉਹਦੇ ਨਾਲ ਹੀ ਟੇਸਟੀ ਲੱਗਣੀਆਂ ਨੇ। ਤੇ ਤੁਸੀਂ ਦੱਸਿਆ ਕਰੋ ਮੈਨੂੰ ਕਮੈਂਟ ਕਰਕੇ ਕਿ ਅਸੀਂ ਤੁਹਾਡੀ ਰੈਸਪੀ ਜਿਹੜੀ ਆ ਬਣਾਈ ਸੀਗੀ, ਅਸੀਂ ਵੀ ਇੰਜੋਏ ਕੀਤਾ ਸੀਗਾ। ਤੁਸੀਂ ਦੱਸਦੇ ਕੁਝ ਨਹੀਂ ਮੈਨੂੰ। ਠੀਕ ਹੈ ਜੀ, ਮਿਲਦੇ ਅੱਗੇ ਤੋਂ ਕੁਝ ਨਵੀਂ ਰੈਸਪੀ ਲੈ ਕੇ। Thank you.